ਜਹ ਆਪ ਰਚਿਓ ਪਰਪੰਚ ਆਕਾਰ, ਤਿਹੁ ਗੁਣ ਮਹਿ ਕੀਨੋ ਵਿਸਤਾਰ।
ਜਹ ਆਪ ਰਚਿਓ ਪਰਪੰਚ ਆਕਾਰ, ਜਦੋਂ ਪਰਪੰਚ ਆਕਾਰ ਆਪੇ ਰਚ ਦਿੱਤਾ। ਦੇਖੋ ਹੁਣ ਇਹ ਹੁਣ ਤੱਕ ਜਿਹੜਾ ਪਿਛਲੇ ਪਦੇ ਆਏ ਨੇ ਨਾ, ਸਾਰੀ ਉਹ ਰਚਨਾ ਤੋਂ ਪਹਿਲਾਂ ਦੀ ਗੱਲ ਹੈ। ਇਹਦਾ ਮਤਲਬ ਹੈ ਛੇ ਪਦੇ ਆ ਗਏ ਇਹਦੇ ਵਿੱਚ। ਇਸ ਅਸ਼ਟਪਦੀ ਦੇ ਛੇ ਪਦਿਆਂ ਤੱਕ ਜਿਹੜੀ ਗੱਲਬਾਤ ਸੀ ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਦੀ ਹੈ ਸਾਰੀ। ਉਹ ਉਦੋਂ ਸ੍ਰਿਸ਼ਟੀ ਨਹੀਂ ਹੈਗੀ ਹੈ, ਸਰਗੁਣ ਨਿਰਗੁਣ ਦੀ ਗੱਲ ਕੀਤੀ ਹੈ। ਔਰ ਉਹ ਜਦੋਂ ਆਕਾਰ ਕਛੂ ਨਾ ਦਿਸਤੇ ਤਾ ਪਾਪ ਤਬ ਕਹਤੇ ਹੋਤਾ, ਇਹ ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਦੀ ਗੱਲ ਹੈ। ਛੇਵੇਂ ਪਦੇ ਤੇ ਆ ਕੇ ਉਹਨਾਂ ਨੇ ਸ੍ਰਿਸ਼ਟੀ ਰਚਨਾ ਦੀ ਗੱਲ ਕਰਤੀ। ਜਹ ਆਪ ਰਚਿਓ ਪਰਪੰਚ ਆਕਾਰ, ਜਦ ਪਰਪੰਚ ਆਕਾਰ ਸ੍ਰਿਸ਼ਟੀ ਰਚ ਦਿੱਤੀ, ਇਹ ਪਰਪੰਚ ਹੈ, ਸਾਰੀ ਸ੍ਰਿਸ਼ਟੀ ਦੀ ਰਚਨਾ ਹੀ ਪਰਪੰਚ ਹੈ। ਇਹ ਪਰਪੰਚ ਦੇ ਵਿੱਚ ਕੁਝ ਵੀ ਕਰਨਾ ਧਰਮ ਦਾ ਕਰਮ, ਇਹ ਪਰਪੰਚ ਹੈ। ਕੁਝ ਵੀ ਕਰੀਏ ਅਸੀਂ ਸ੍ਰਿਸ਼ਟੀ ਦੇ ਵਿੱਚ, ਲੰਗਰ ਚਲਾ ਲਈਏ, ਮਨੁੱਖੀ ਸਰੀਰ ਵਾਸਤੇ ਕੁਝ ਵੀ ਕਰੀਏ, ਮਨੁੱਖੀ ਭਲਾਈ ਵਾਸਤੇ ਕੁਝ ਵੀ ਕਰੀਏ, ਉਹ ਪਰਪੰਚ ਤੇ ਸਿਵਾ ਕੁਝ ਨਹੀਂ। ਪਰਪੰਚ ਕੀ ਨਹੀਂ ਹੈ ਇੱਥੇ? ਇੱਥੇ ਸ਼ਬਦ ਦਾ ਲੰਗਰ ਪਰਪੰਚ ਨਹੀਂ, ਬਾਕੀ ਸਭ ਪਰਪੰਚ ਹੈ। ਆਤਮਾ ਦੀ ਖੁਰਾਕ ਹੈ ਜਿਹੜੀ, ਆਤਮ ਗਿਆਨ ਦੀ ਜਿਹੜੀ ਖੁਰਾਕ ਹੈ, ਆਤਮ ਗਿਆਨ ਆਤਮਾ ਦੀ ਖੁਰਾਕ। ਇਹ ਤੇ ਛੱਡ ਕੇ ਜਿਹੜੇ ਹੋਰ ਗਿਆਨ ਨੇ ਸੰਸਾਰ ਦੇ, ਪੜ੍ਹਾਈਆਂ ਕਾਲਜ, ਸਭ ਪਰਪੰਚ ਚ ਆ ਜਾਂਦੇ। ਪਰਪੰਚ ਦਾ ਬਹੁਤ ਅਸੀਂ ਰਚਿਆ ਹੋਇਆ ਸੰਸਾਰ ਦੇ ਵਿੱਚ, ਸੰਸਾਰੀ ਗਿਆਨਾਂ ਦਾ ਸਾਰਾ ਹੀ ਪਰਪੰਚ ਹੈ। ਪਰਪੰਚ ਪਾਰ ਬ੍ਰਹਮ ਕੀ ਲੀਲਾ ਜੋ ਹੈ ਪਰਪੰਚ ਹੈ ਸਾਰਾ। ਜਹ ਆਪ ਰਚਿਓ
ਪਰਪੰਚ ਆਕਾਰ,
ਪਰਪੰਚ ਆਕਾਰ, ਇਹਨੇ ਆਪਣੀ ਇੱਛਾ ਨਾਲ ਰਚਿਆ, ਜੋਤ ਦੀ ਇੱਛਾ ਨਾਲ ਪਰਪੰਚ ਰਚਿਆ ਗਿਆ।
ਆਕਾਰ ਸਾਰਾ ਹੀ ਪਰਪੰਚ ਹੈ।
ਆਪ ਆਕਾਰ ਸਾਰਾ ਹੀ ਪਰਪੰਚ ਹੈ। ਜਦ ਮਾਇਆ ਦੇ ਨਾਲ ਜੁੜਿਆ ਆ ਕੇ ਪਰਪੰਚ,
ਪੱਪਾ ਪਾਤਸ਼ਾਹ ਵੇਖਣ ਕੋ ਪ੍ਰਪੰਚ ਕੀਆ।
ਜੋ ਅੱਖਾਂ ਨੂੰ ਦੀਂਹਦਾ ਸਭ ਪਰਪੰਚ ਹੈ। ਪਰਪੰਚ ਕਿੱਥੇ ਕਿੱਥੋਂ ਸ਼ੁਰੂ ਹੋ ਗਿਆ ਪਰਪੰਚ? ਜਿੱਥੇ ਪਰਪੰਚ ਹੈ ਕੀ ਨਹੀਂ। ਭਉ ਭਗਤ ਪਰ ਭਗਵਾਨ ਹਿਤ, ਮਾਇਆ ਲਿਪਤ ਨ ਰੰਚ।
ਪੰਚ
ਜੇ ਰੱਤੀ ਭਰ ਹਵਾ ਸਮਾਨ ਵੀ ਮਾਇਆ ਚ ਲਿਪਤਤਾ ਨਹੀਂ, ਜਿੱਥੇ ਆਜੂਗਾ ਮਾਇਆ ਲਿਪਤ ਨ ਰੰਚ, ਬਿਰਲੇ ਕਹੀਏ ਨਾਨਕਾ ਜੇ ਨਾ ਰਚੈ ਪਰਪੰਚ।
ਵਿਰਲੇ ਕਹੀਏ ਨਾਨਕਾ ਸੱਚੇ ਪਰਪੰਚ।
ਉਹ ਬਿਰਲੇ ਰਹਿ ਜਾਂਦੇ ਜਿਹੜੇ ਪਰਪੰਚ ਚ ਨਾ ਰਚਣ। ਨਹੀਂ, ਸਭ ਕੁਝ ਹੈ ਪਰਪੰਚ ਹੈ।
ਜੇ ਅਸੀਂ ਅਕੈਡਮੀ ਬਣਾਵਾਂਗੇ, ਪਰਪੰਚ ਦਾ ਹਿੱਸਾ ਬਣ ਜੂਗੀ ਇਹ। ਇਹ ਵੀ ਪਰਪੰਚ ਹੈ,
ਆਹ ਡੇਰਾ ਹੋਰ ਹੋਣ ਚਾਹੀਦੀ। ਜੇ ਬਿਲਡਿੰਗ ਨਾ
ਇਹ ਪਰਪੰਚ ਦਾ ਹਿੱਸਾ ਬਣੂ।
ਜੇ ਬਿਲਡਿੰਗ ਬਣ ਗਈ।
ਜੇ ਬਿਲਡਿੰਗ ਨਾ
ਜੇ ਇੱਥੋਂ ਉਹ ਭਾਵਨਾ ਖਤਮ ਹੋ ਗਈ, ਜਿੱਦਣ ਜਿਹੜੀ ਭਾਵਨਾ ਨਾ ਹੈ ਵੀ ਇੱਥੇ ਮੈਸੇਜ ਆਉਣਾ ਚਾਹੀਦਾ, ਜਦੋਂ ਅੰਮ੍ਰਿਤਸਰ ਤੋਂ ਮੈਸੇਜ ਹਟ ਗਿਆ, ਪਰਪੰਚ ਰਹਿ ਗਿਆ ਉੱਥੇ। ਜਦੋਂ ਪੰਜਵੇਂ ਪਾਤਸ਼ਾਹ ਚਲੇ ਗਏ, ਦੂਏ ਆ ਗਏ ਮੀਣੇ, ਉਹਨਾਂ ਦਾ ਭਾਈ ਬੜਾ ਆ ਗਿਆ, ਉਦੋਂ ਤੋਂ ਪਰਪੰਚ ਹੈ ਉੱਥੇ, ਅੱਜ ਵੀ ਪਰਪੰਚ ਹੈ। ਇਹ ਸਭ ਪਰਪੰਚ ਹੈ। ਮਾਇਆ ਲਿਪਤ ਨਾ ਰੰਚ, ਜੇ ਰੱਤੀ ਭਰ ਵੀ ਮਾਇਆ ਦੀ ਲਿਪਤਤਾ ਹੋ ਗਈ, ਪਰਪੰਚ ਹੋ ਗਿਆ। ਜੇ ਰੱਤੀ ਭਰ ਮਾਇਆ ਦੀ ਲਿਪਤਤਾ ਨਹੀਂ ਹੈ ਤਾਂ ਪਰਪੰਚ ਨਹੀਂ ਹੈ, ਤਾਂ ਪਰਪੰਚ ਤੋਂ ਬਚਿਆ ਜਾ ਸਕਦਾ ਹੈ, ਵਰਨਾ ਪਰਪੰਚ ਤੋਂ ਬਚੇ ਨਹੀਂ ਜਾ ਸਕਦਾ। ਪਰਪੰਚ ਮਾਰਦਾ, ਜਿੱਥੇ ਪਰਪੰਚ ਤੋਂ ਬਚ ਗਿਆ ਜਿਹੜਾ ਉਹ ਗਾਹਾਂ ਨਿਕਲਦਾ ਨਹੀਂ, ਨਿਕਲਦਾ ਹੀ ਕੋਈ ਨਹੀਂ ਪਰਪੰਚ ਤੋਂ। ਸਤੋ ਗੁਣ ਜਾ ਕੇ ਪਰਪੰਚ ਮਾਰ ਜਾਂਦਾ। ਸਤੋ ਗੁਣ ਦੀ ਜਿਹੜੀ ਖਾਈ ਹੈ ਇੰਨੀ ਖਤਰਨਾਕ ਹੈ, ਇਹ ਤੋਂ ਪਰਪੰਚ ਤੋਂ ਉੱਪਰ ਨਿਕਲਣਾ, ਬਚ ਕੇ ਨਿਕਲਣਾ ਬੜਾ ਔਖਾ। ਇਹਨੂੰ ਕਬੀਰ ਕਾਜਲ ਕੀ ਕੋਠੜੀ ਕਹਿੰਦਾ। ਇੱਥੇ ਆ ਕੇ ਕਾਜਲ ਕੀ ਕੋਠੜੀ ਅੰਧ ਪੜੇ ਤਿਸ ਮਾਹਿ, ਅੰਨੇ ਆ ਕੇ ਗਿਰ ਗਏ ਸੰਤ ਨੇ ਹਿੰਦੂ। ਕਹਿੰਦਾ ਇਹਦੇ ਚ ਬਚ ਕੇ ਕਿਵੇਂ ਨਿਕਲੇ? ਕਹਿੰਦਾ ਪੈਸ ਜੋ ਨਿਕਲ ਜਾਏ ਤਾਂ ਬਹਿ ਕੇ ਨਿਕਲ ਸਕਦਾ, ਖੜ ਕੇ ਨਹੀਂ ਨਿਕਲ ਸਕਦਾ। ਇਹ ਖੜੇ ਨੇ ਉੱਪਰ ਵੀ ਸਾਨੂੰ ਲੋਕ ਦੇਖ ਲੈਣ,
ਮੂੰਹ ਮਾਰ
ਇਹ ਤਾਂ ਬਹਿ ਕੇ ਹੀ ਨਿਕਲੂਗਾ, ਲੋਕ ਬੜੀ ਸਾਵਧਾਨੀ ਨਾਲ ਨਿਕਲੂਗਾ। ਛੋਟਾ ਬਣ ਕੇ ਨਿਕਲੂ, ਬੜਾ ਬਣ ਕੇ ਨਹੀਂ ਨਿਕਲ ਸਕਦਾ। ਫਿਰ ਆਪਣੀ ਅਕਲ ਨਾਲ ਨਹੀਂ ਨਿਕਲ ਸਕਦਾ। ਫਿਰ ਆਰਾਧਨਾ ਕਰੇ ਵੀ ਇੱਥੋਂ ਬਚਾ ਕੇ ਕੱਢ ਹੁਣ ਕਿਵੇਂ। ਪਰਪੰਚ ਤੋਂ ਬਚਾਵੇ ਕੌਣ ਬਚਾਵੇ? ਸੱਚ ਬਚਾਵੇ। ਜਿੱਦਣ ਜਦੋਂ ਵੀ ਅੰਤਰਾਤਮਾ ਦੀ ਆਵਾਜ਼ ਤੋਂ ਜਰਾ ਵੀ ਸਲਿੱਪ ਹੋ ਗਿਆ, ਗੁਰਬਾਣੀ ਤੋਂ ਜਰਾ ਵੀ ਸਲਿੱਪ ਹੋ ਗਿਆ, ਪਰਪੰਚ ਦੇ ਖਾਤੇ ਚੜ ਗਿਆ। ਜਦੇ ਕਾਲਾ ਹੋ ਜਾਣਾ, ਜਿੱਧਰ ਵੀ ਟੱਚ ਹੋ ਗਿਆ ਮਾਇਆ ਦੇ ਨਾਲ ਉੱਥੇ ਕਾਲਾ। ਇੱਥੇ ਆ ਕੇ ਪਰਪੰਚ ਜਹ ਆਪ ਰਚਿਓ,
ਪਰਪੰਚ ਆਕਾਰ ਤਿਹੋ ਗੁਣ ਤਿਹੋ ਗੁਣ ਮੈਂ ਕੀਨੋ ਵਿਸਤਾਰ।
ਇਹਨੇ ਆਪ ਹੀ ਰਚਿਆ ਪਰਪੰਚ ਆਕਾਰ, ਸਰੀਰ ਚ ਆਪੇ ਆਇਆ। ਇੱਥੇ ਲੈ ਲਓ, ਸਰੀਰ ਜਿਹੜਾ ਧਾਰਨ ਕੀਤਾ ਕਿਹਨੇ ਕੀਤਾ? ਇਹਨੇ ਆਪ ਧਾਰਨ ਕੀਤਾ, ਇਹਦੀ ਇੱਛਾ ਨਾ ਹੋਇਆ। ਗੁਰ ਸੇਵਾ ਤੇ ਭਗਤ ਕਮਾਈ
ਹੋਵੇ ਮਾਨਸ ਦੇਹੀ ਬਣ।
ਤਵੇ ਮਾਨਸ ਦੇਹੀ ਪਾਈ। ਫਿਰ ਇਹਨੇ ਆਪਣੀ ਇੱਛਾ ਨਾਲ ਹੀ ਪਰਪੰਚ ਦਾ ਰਚਿਆ ਨਾ।
ਕਾਹਦੇ ਵਾਸਤੇ ਰਚਿਆ? ਆਪਣੀ ਤੰਦਰੁਸਤੀ ਵਾਸਤੇ। ਇਹ ਸਾਰਾ ਹਸਪਤਾਲ ਪਰਪੰਚ ਹੈ। ਇਹ ਹਸਪਤਾਲ ਹੈ ਨਾ ਜਿਹੜਾ ਸਾਰਾ ਮਾਇਆ ਦਾ, ਇਹ ਪਰਪੰਚ ਹੈ। ਪਰਪੰਚ ਛੱਡ ਕੇ ਜਾਣਾ, ਪਰਪੰਚ 'ਚ ਰਹੀ, ਪਰਪੰਚ ਵਿੱਚ ਫਸਣਾ ਨਹੀਂ। ਪਰਪੰਚ ਤਮਾਸ਼ਾ ਹੈ, ਤਮਾਸ਼ਾ ਪਰਪੰਚ ਹੈ, ਤਮਾਸ਼ਾ ਦੇਖਣਾ, ਸਮਝਣਾ, ਨਾ ਕਿ ਇਹਦੇ ਇਹਦਾ ਹਿੱਸਾ ਬਣਨਾ। ਪਰਪੰਚ ਦਾ ਹਿੱਸਾ ਨਹੀਂ ਬਣਨਾ ਹੈ। ਦੇਖਣਾ ਜ਼ਰੂਰ ਹੈ। ਦੇਖਣ ਆਇਓ ਜਗਤ ਤਮਾਸ਼ਾ ਸਾਰਾ ਪਰਪੰਚ ਹੈ।
ਜਗਤ ਤਮਾਸ਼ਾ।
ਇੱਥੇ ਲੋਕ ਭਲਾਈ ਦੇ ਕੰਮ ਪਰਪੰਚ ਹੈ। ਸਰਕਾਰਾਂ ਸਾਰੀਆਂ ਪਰਪੰਚ ਫਸੀਆਂ ਹੋਈਆਂ ਨੇ। ਲੋਕ ਭਲਾਈ ਵਾਲੇ ਜਿੰਨੇ ਆਦਮੀ ਨੇ ਸਾਰੇ ਪਰਪੰਚੀ ਨੇ, ਪਰਪੰਚ ਫਸੇ ਹੋਏ ਨੇ। ਉਹ ਕਰਮ ਧਰਮ ਪਾਖੰਡ ਹੈ, ਉਹ ਉਹਨੂੰ ਕਰਮ ਧਰਮ ਨੂੰ ਹੈ ਤਾਂ ਧਰਮ ਉਹ, ਪਰ ਉਹ ਪਾਖੰਡ ਹੈ, ਪਰਪੰਚ ਹੈ। ਜਬ ਆਪ ਰਚਿਓ ਪਰਪੰਚ ਆਕਾਰਾ, ਰਚਨਾ ਸਾਰੀ ਪਰਪੰਚ ਹੈ। ਜਦ ਰਚ ਲਿਆ ਫਿਰ ਕੀ ਹੋਇਆ?
ਤਿਹੋ ਗੁਣ ਮੈਂ ਕੀਨੋ ਵਿਸਥਾਰ ਵਿਸਥਾਰ।
ਤੇ ਉਹ ਗੁਣ ਮੈਂ ਕੀਨੋ ਵਿਸਤਾਰ। ਉਹ ਇੱਥੇ ਤਿੰਨ ਗੁਣ ਆਏ ਨੇ ਮਾਇਆ 'ਚ, ਉਹ ਜਿਹੜੇ ਰਜੋ ਤਮੋ ਸਤੋ ਤੇ ਤਾਂ ਉਹ ਆਏ ਨੇ, ਪਰਪੰਚ ਦੇ ਵਿੱਚ ਨੇ ਉਹ।
ਪ੍ਰਪੰਚ ਪ੍ਰਪੰਚ ਤੋਂ ਬਾਅਦ
ਜੇ ਅਸੀਂ ਤਿੰਨਾਂ ਗੁਣਾਂ ਵਾਲੇ ਨੂੰ ਸਰਗੁਣ ਮੰਨ ਲਿਆ, ਪਰਪੰਚ ਹੈ ਉਹ।
ਵਿਸਥਾਰ ਵੀ ਹੈ ਨਾਲ ਵਿਸਥਾਰ।
ਪਰਪੰਚ ਦੇ ਵਿੱਚ ਤਿੰਨਾਂ ਗੁਣਾਂ ਵਾਲੇ ਜਿਹੜੇ ਨੇ ਰਜੋ ਤਮੋ ਸਤੋ ਵਾਲੇ, ਸਰਗੁਣ ਪਰਪੰਚੀਆਂ ਨੇ ਬਣਾਏ ਨੇ।
ਰਜ ਗੁਣ ਤਮ ਗੁਣ ਸਤ ਗੁਣ ਇਹ ਕਹਿੰਦੇ ਵੀ ਸਭ
ਉਹ ਜਿਹੜੇ ਪਰਪੰਚ ਪਰਪੰਚੀ ਲੋਕ ਨੇ, ਉਹਨਾਂ ਨੇ ਉਹਨਾਂ ਨੂੰ ਮੰਨ ਲਿਆ। ਜਿਨ੍ਹਾਂ ਦੇ ਬੜੇ ਬੜੇ ਮੰਦਰ ਆ, ਬੜੇ ਬੜੇ ਹੋਰ ਭੰਡਾਰੇ ਕਰਦੇ ਨੇ, ਉਹਨਾਂ ਨੇ ਉਹਨਾਂ ਨੂੰ, ਪਰਪੰਚੀ ਲੋਕ ਨੇ ਜਿਹੜੇ, ਉਹਨਾਂ ਨੇ ਉਹਨਾਂ ਨੂੰ ਮਾਨਤਾ ਦੇ ਦਿੱਤੀ।
ਤਿੰਨ ਗੁਣ ਵਾਲਿਆਂ ਨੂੰ, ਤਿੰਨ ਗੁਣ ਵਾਲਿਆਂ ਨੂੰ
ਪਰਪੰਚ ਨੂੰ ਸੱਚ ਮੰਨ ਲਿਆ, ਜੋ ਸੱਚ ਹੈ ਉਹ ਗਾਇਬ ਕਰਤਾ। ਤੈਂ ਜੀਵਨ ਜੱਗ ਤੇ ਪਰਪੰਚ ਸੱਚ ਹੈ ਨਾ।
ਸੱਚ ਕਰ ਲਿਆ।
ਪਰ ਮਰਨ ਵੇਲੇ ਕਹਿੰਦੇ ਨੇ ਝੂਠ ਹੈ ਫਿਰ, ਜੋ ਕਾਸੀ ਉਪਦੇਸ਼ ਤੇ ਮਾਨਸ ਮਰਤੀ ਬਾਤ।
ਮਰਨ ਸਮਰਤੀ ਬਾਤ।
ਉਦੋਂ ਕਹਿੰਦੇ ਨੇ ਪਰਪੰਚ ਸੀਗੇ, ਉਦੋਂ ਦਾ ਕੀ ਫਾਇਦਾ ਹੋਇਆ ਕਹਿਣ ਦਾ? ਸਾਰੀ ਜ਼ਿੰਦਗੀ ਦਾ ਉਹਨੂੰ ਹੋਰ ਕੁਝ ਪੜਾਇਆ, ਜਾਣ ਲੱਗੇ ਨੂੰ ਕਹਿੰਦੇ ਪਰਪੰਚ ਦੀ, ਉਹ ਮੰਨ ਲੂ ਤੁਹਾਡੀ ਗੱਲ। ਝੂਠੇ ਆਦਮੀ ਨੇ ਲੱਖਾਂ ਝੂਠ ਬੋਲੇ ਹੁਣ, ਉਹਦਾ ਸੱਚ ਵੀ ਮੰਨਣ ਨੂੰ ਤਿਆਰ ਨਹੀਂ ਕੋਈ ਹੁੰਦਾ। ਉਹਦਾ ਇੱਕ ਅੱਧੀ ਗੱਲ ਦਾ ਸੱਚ ਕਿਵੇਂ ਮੰਨ ਲਓਗੇ ਤੁਸੀਂ? ਉਹਦਾ ਵਿਸ਼ਵਾਸ ਹੀ ਨਹੀਂ ਆ ਰਿਹਾ ਹੋਇਆ ਸਾਡੇ ਤੋਂ। ਪਹਿਲਾਂ ਤਾਂ ਕਹਿੰਦਾ ਤਾਂ ਆਹ ਦਾਨ ਕਰਦੇ, ਉਹ ਦਾਨ ਕਰਦੇ, ਗਾਹਾਂ ਮਿਲੂਗਾ। ਫਿਰ ਕਹਿੰਦਾ ਗਾਹਾਂ ਗੁਹਾਂ ਨਹੀਂ ਮਿਲਦਾ ਹੁੰਦਾ, ਤੂੰ ਸਮਝੇ ਤਾਂ ਉਹੀ ਹੈ। ਫਿਰ ਮੰਨੂਗਾ ਉਹ ਤਾਂ ਕਹੂ ਮੇਰਾ ਧੋਖਾ ਕੀਤਾ ਤੁਸੀਂ। ਉਹਨੂੰ ਤਾਂ ਆਪਣੀ ਚਿੰਤਾ ਪੈ ਜੂ, ਜੋ ਮੇਰੇ ਤੇ ਕਰਾਇਆ ਗਲਤ ਕਰਾਇਆ, ਧੋਖਾ ਹੈ, ਹੋ ਗਿਆ ਮੇਰੇ ਨਾਲ। ਉਹਨੂੰ ਆਪਣੇ ਧੋਖੇ ਦਾ ਫਿਕਰ ਹੈ। ਤੁਸੀਂ ਕਹਿੰਦੇ ਹੋ ਮੁਕਤੀ ਪ੍ਰਾਪਤ ਕਰ ਜੂ।
ਉਹ ਤਾਂ ਠੱਗਿਆ ਮਹਿਸੂਸ ਕਰੂਗਾ ਉਸ ਵੇਲੇ ਆਪਣੇ ਆਪ, ਜੋ ਕੀਤਾ ਮੈਂ ਤਾਂ ਬੇਕਾਰ ਕੀਤਾ, ਮੈਂ ਤਾਂ ਬੇਕਾਰ ਕਰਾਇਆ ਇਹਨਾਂ ਨੇ। ਅੱਜ ਇਹ ਕਹਿੰਦੇ ਨੇ ਹੁੰਦਾ ਹੀ ਕੁਝ ਨਹੀਂ ਗਾਹਾਂ, ਪਹਿਲਾਂ ਕੁਝ ਹੋਰ ਕਹਿੰਦੇ ਰਹੇ ਨੇ, ਹੁਣ ਪਤਾ ਨਹੀਂ ਗਾਹਾਂ ਕੀ ਹੈ। ਹਾਂਜੀ,
ਜਹ ਆਪ ਰਚਿਓ ਪਰਪੰਚ ਆਕਾਰ, ਤਿਹੁ ਗੁਣ ਮੇ ਕੀਨੋ ਵਿਸਤਾਰ।
ਤੇ ਉਹ ਗੁਣ ਤਿੰਨਾਂ ਗੁਣਾਂ 'ਚ ਵਿਸਤਾਰ ਕੀਤਾ ਰਜੋ ਤਮੋ ਸਤੋ। ਕਿਸੇ 'ਚ ਤਮੋ ਗੁਣ ਦਾ ਕੁਝ ਜੀਵ ਤਮੋ ਗੁਣ ਹੀ ਜ਼ਿਆਦਾ ਨੇ, ਮਾਰਨਾ ਹੀ ਮਾਰਨਾ ਉਹਨਾਂ ਨੇ, ਰਹਿਮ ਉਹਨਾਂ 'ਚ ਹੈ ਹੀ ਨਹੀਂ, ਜਿਹਨੂੰ ਇਹ ਰਹਿਮ ਕਹਿੰਦੇ ਨੇ। ਆਤਮ ਗਿਆਨ ਦੀ ਦ੍ਰਿਸ਼ਟੀ ਤਾਂ ਰਹਿਮ ਹੈ, ਮਾਰਨ ਵਾਲੀ ਪਾਵਰ ਸਭ ਤੋਂ ਵੱਡੀ ਹੈ। ਤੇ ਉਹ ਗੁਣ ਮੈਂ ਕਿਸੇ 'ਚ ਰਜੋ ਗੁਣ ਜ਼ਿਆਦਾ, ਕਿਸੇ ਸਤੋ ਗੁਣ ਜ਼ਿਆਦਾ, ਇਹ ਵਿਸਤਾਰ ਕੀਤਾ। ਤੇ ਉਹ ਗੁਣ ਮੈਂ ਕੀਨੋ
ਵਿਸਤਾਰ। ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋ ਸੁਰਗ ਵਿਛਾਵਤ।
ਉੱਥੇ ਪਾਪ ਪੁੰਨ ਦੀ ਗੱਲ ਚੱਲ ਪਈ ਕਹਾਵਤ ਆ, ਪਾਪ ਆ ਪੁੰਨ, ਪਰ ਪੰਜ ਵਿੱਚ ਪਾਪ ਪੁੰਨ ਸ਼ੁਰੂ ਹੋਇਆ, ਉਦੋਂ ਪਹਿਲਾਂ ਪਾਪ ਪੁੰਨ ਸੱਚਖੰਡ ਚ ਹੈ ਹੀ ਨਹੀਂ। ਇਹ ਪਾਪ ਪੁੰਨ ਦੀ ਕਹਾਵਤ ਜਾਂ ਸ਼ੁਰੂ ਹੋਈ ਹੈ ਜਾਂ ਸ੍ਰਿਸ਼ਟੀ ਪੈਦਾ ਹੋਈ ਹੈ, ਉਦੋਂ ਪਹਿਲਾਂ ਪਾਪ ਪੁੰਨ ਨਹੀਂ ਹੈ। ਯਾਨੀ ਸੱਚਖੰਡ ਦਾ ਪਾਪ ਪੁੰਨ ਦੀ ਜ਼ਿਕਰ ਨਹੀਂ ਹੈ। ਖੁਦ ਦਾ ਖੁਦ ਤਾਂ ਮੰਨਿਆ ਨਹੀਂ ਜਾਂਦਾ ਪਾਪ ਪੁੰਨ, ਉਹ ਤਾਂ ਕਹਿੰਦੇ ਜਨਤਾ ਕੇ ਬਸ ਕੁਝ ਨਹੀਂ। ਇਹ ਸੰਸਾਰ ਦੇ ਵਿੱਚ ਪਾਪ ਪੁੰਨ ਦੀ ਚੱਲ ਪਈ ਗੱਲ ਆ, ਪਾਪ ਆ ਪੁੰਨ ਕਹਾਵਤ ਚੱਲ ਪਈ। ਕਹਾਵਤ ਇਹ ਹੈ, ਕਹਾਵਤ ਸੱਚ ਨਹੀਂ ਹੁੰਦੀ। ਮਨੌਤ ਚੱਲ ਪਈ, ਕਹਾਵਤ ਦਾ ਮਤਲਬ ਮਨੌਤ ਚੱਲ ਪਈ।
ਆਪੇ ਹੀ
ਇਹ ਪਾਪ ਨੂੰ ਮਨੌਤ ਹੈ ਸਾਡੀ ਮੰਨੀ ਹੋਈ। ਪਾਪ ਨੂੰ ਦਰਗਾਹ 'ਚ ਮੰਨਿਆ ਨਹੀਂ ਜਾਂਦਾ, ਅਸੀਂ ਮੰਨਦੇ ਹਾਂ। ਜਿਵੇਂ ਜਬ ਲਗ ਜਾਣੇ ਮੈਂ ਕੁਝ ਕਰਤਾ, ਤੇ ਬੰਦਾ ਆਪੇ ਮੰਨਦਾ ਨਾ ਮੈਂ ਕੁਝ ਕਰਦਾ, ਤਬ ਲਗ ਗਰਭ ਜੋਨ ਵਿੱਚ ਫਿਰਤਾ। ਸਾਡੀ ਮਨੌਤ ਹੀ ਗਰਭ ਜੋਨ ਚ ਲਈ ਬੈਠੀ ਹੈ ਸਾਨੂੰ। ਪਾਪ ਪੁੰਨ ਦੀ ਮਨੌਤ ਗਰਭ ਜੋਨ ਚੋਂ ਨਿਕਲ ਨਹੀਂ ਦਿੰਦੀ, ਔਰ ਮੰਨੀ ਹੋਈ ਹੈ ਸਾਡੀ ਗੱਲ ਤੇ। ਪਾਪ ਪੁੰਨ ਦੀ ਕਹਾਵਤ ਨੂੰ ਜਿਹੜਾ ਅਸੀਂ ਮੰਨ ਲਿਆ ਨਾ ਪੱਕਾ ਇਹ ਸੱਚ ਹੈ, ਇਹ ਸਾਨੂੰ ਗਰਭ ਜੋਨ ਚੋਂ ਨਿਕਲਣ ਦਊਗਾ ਹੀ ਨਹੀਂ, ਹੁਣ ਕਦੇ ਵੀ ਨਹੀਂ ਨਿਕਲਣ ਦੇ ਸਕਦੀ ਜਿੰਨਾ ਚਿਰ ਪਾਪ ਪੁੰਨ ਦੀ ਮਨੌਤ ਨੂੰ ਅਸੀਂ ਮਿਟੇ ਨਹੀਂ ਦਿੰਦੇ ਬਿਲਕੁਲ ਅੰਦਰੋਂ। ਜਦ ਅੰਦਰੋਂ ਮਟੇਤੀ ਪਾਪ ਪੁੰਨ ਦੀ, ਉਹ ਮਿਟੂ ਕਾਹਦੇ ਨਾਲ ਮਿਟੂ? ਗਿਆਨ ਨਾਲ। ਗਿਆਨ ਪਿਆ ਤਾਂ ਕਰਮ ਹੈ, ਕਰਮ ਦਾ ਜਿਹੜਾ ਲੇਖਾ ਸੀ ਆਪ ਲਿਖਿਆ ਉਹ ਮਿਟੂ ਗਿਆਨ ਨਾਲ।
ਨਾ
ਗਿਆਨ ਪਿਆ ਦਾ ਕਰਮ ਹੈ ਨਾਸ, ਕਰਮ ਦਾ ਨਾਸ ਹੀ ਕਾਗਜ਼ ਫਾੜੇ ਨਾਨਕ ਤਿਨ ਕਾ ਲੇਖਾ
ਨਾ ਆਟਿਆ
ਫੇਰ ਲੇਖਾ ਪਾੜਨਾ ਨਾ ਲੇਖਾ ਅੰਦਰੇ ਪਾੜਨਾ, ਲਿਖਿਆ ਹੋਇਆ ਸਾਡਾ ਹੀ ਹੈ, ਇਹ ਲੇਖਾ ਹੁੰਦਾ ਹੀ ਨਹੀਂ, ਲੇਖਾ ਨਹੀਂ ਹੁੰਦਾ, ਸਭ ਬਕਵਾਸ ਹੈ।
ਹਾਂਜੀ,
ਪਾਪ ਪੁੰਨ ਤੈ ਭਈ ਕਹਾਵਤ, ਕੋਊ ਨਰਕ ਕੋਈ ਸੁਰਗ ਬੰਛਾਵਤ।
ਹੁਣ ਜਿਹੜੇ ਪਾਪ ਪੁੰਨ ਦੀ ਕਹਾਵਤ ਵਾਲੇ ਨੇ ਦੋ ਚੀਜ਼ਾਂ ਲੈ ਜਾਂਦੇ ਨੇ ਭਾਈ, ਜਿਹੜਾ ਪਾਪ ਕਰੂਗਾ ਨਰਕ ਜਾਊਗਾ, ਜਿਹੜਾ ਪੁੰਨ ਕਰੂਗਾ ਸੁਰਗ ਜਾਊਗਾ। ਹੁਣ ਸੁਰਗ ਦੀ ਇੱਛਾ ਇੱਥੇ ਆ, ਨਰਕ ਦੀ ਇੱਛਾ, ਦੋ ਇੱਛਾ ਰਹਿ ਗਈਆਂ ਸੰਸਾਰ ਦੇ ਲੋਕਾਂ ਦੇ। ਇਹਨਾਂ ਦਾ ਹੀ ਪ੍ਰਚਾਰ ਹੈ, ਤੀਜੀ ਚੀਜ਼ ਦਾ ਪ੍ਰਚਾਰ ਹੈ ਨਹੀਂ। ਕਿ ਪਾਪ ਪੁੰਨ ਦੀ ਕਹਾਵਤ ਇਹਦੇ ਵਿੱਚ ਇਹ ਪਰਪੰਚ, ਪਰਪੰਚ ਤੋਂ ਬਾਹਰ ਕੱਢਣ ਵਾਲੀ ਮਤ ਕੋਈ ਨਹੀਂ ਹੈ। ਪਰਪੰਚ 'ਚ ਰਹਿ ਕੇ ਹੀ ਤੁਸੀਂ ਸੰਸਾਰ 'ਚ ਰਹਿ ਕੇ ਹੀ ਸੁੱਖ ਕਿਵੇਂ ਹੈ, ਇਹ ਗੱਲ ਦਾ ਪ੍ਰਚਾਰ ਹੈ ਸਰ। ਜਿੱਥੇ ਪਾਪ ਪੁੰਨ ਦੀ ਕਹਾਵਤ ਹੁੰਦੀ ਹੈ, ਤੈਨੂੰ ਸੁੱਖ ਕਿਵੇਂ ਹੋਊਗਾ, ਤੂੰ ਪੁੰਨ ਕਰ, ਚੰਗੇ ਕੰਮ ਕਰ, ਬਸ ਉਹ ਤੈਨੂੰ ਰਿਲੀਫ ਹੋਊ, ਸੁੱਖ ਦਾ ਹੈ, ਉਹਦੇ ਨਾਲ ਸੁੱਖ ਹੋਊ ਤੈਨੂੰ। ਜੰਮਣ ਮਰਨ ਕੱਟਿਆ ਜਾਊ, ਇਹਦਾ ਨਹੀਂ ਕੋਈ ਗੱਲ ਕਰਦਾ। ਜੰਮਣ ਮਰਨ ਕੱਟਣ ਦੇ ਸੁਰਗ ਨਰਕ ਦੀ ਗੱਲ ਕਰਦਾ। ਹਾਂ, ਸੁਰਗ ਨੂੰ ਇਹ ਮੰਨ ਲੈਂਦੇ ਨੇ ਵੀ ਸੁਰਗ 'ਚ ਨਹੀਂ ਬਸ ਜੰਮਣ ਮਰਨ ਕੱਟਿਆ ਜਾਂਦਾ, ਫਿਰ ਜਨਮ ਨਹੀਂ ਹੁੰਦਾ, ਉੱਥੇ ਜਾ ਕੇ ਰਲਾ ਦਿੰਦੇ ਨੇ ਗੱਲ ਇਹ। ਹਾਂਜੀ,
ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਭੈ ਭਾਰ।
ਆਲ ਜਾਲ ਮਾਇਆ ਜੰਜਾਲ, ਬਾਕੀ ਜਿਹੜਾ ਕੋਈ ਨਹੀਂ ਦਾ ਪ੍ਰਪੰਚ ਤੁਹਾਨੂੰ ਜਿੱਥੇ ਤੱਕ ਵੀ ਇਹਦਾ ਮਾਇਆ ਦਾ ਜਾਲ ਹੈ, ਇਹ ਜੰਜਾਲ ਹੈ, ਜਾਲ ਨਹੀਂ ਹੈ। ਇੱਕ ਜਾਲ ਹੁੰਦਾ ਕਿ ਜੰਜਾਲ ਹੁੰਦਾ। ਜੰਜਾਲ ਔਰ ਜਾਲ 'ਚ ਕੀ ਫਰਕ ਹੈ? ਜੰਜਾਲ ਔਰ ਜਾਲ 'ਚ ਕੀ ਫਰਕ ਹੈ?
ਜਾਲ ਚੋਂ ਤਾਂ ਨਿਕਲ ਜੂ, ਜੰਜਾਲ ਚੋਂ ਨਿਕਲ ਨਹੀਂ ਹੁੰਦਾ। ਜ਼ਿਆਦਾ ਖੜੀ।
ਗਲਤ ਹੈ ਗੱਲ। ਜਾਲ ਹੈ ਜੰਜਾਲ ਬਣਦਾ ਜਦ ਆਪ ਫਸ ਜਾਂਦਾ, ਜਾਂ ਜੰਜਾਲ ਹੈ ਜਿੰਨਾ ਚਿਰ ਪਰੇ ਖੜਾ ਓਨਾ ਚਿਰ ਜਾਲ ਹੈ। ਜਿਹੜਾ ਜਾਲ ਤੋਂ ਅਲੱਗ ਹੈ ਉਹਦੇ ਉਹਦੇ ਵਾਸਤੇ ਤਾਂ ਜਾਲ ਹੈ, ਜਿਹੜਾ ਫਸ ਗਿਆ ਜੰਜਾਲ ਹੈ।
ਉਹਦੇ ਵਾਸਤੇ ਜਾ।